ADC ਫਗਵਾੜਾ ਮੈਡਮ ਅਕਰਸ਼ਿਤਾ ਗੁਪਤਾ ਦੀ ਅਗਵਾਈ ਵਿੱਚ ਜੈਵਿਕ ਖਾਦ ਕੈਂਪ ਦਾ ਆਯੋਜਨ ਹੋਇਆ। ਇਸ ਮੌਕੇ ਤੇ ADC ਫਗਵਾੜਾ ਮੈਡਮ ਅਕਰਸ਼ਿਤਾ ਗੁਪਤਾ, ਮੇਅਰ ਰਾਮਪਾਲ ਉੱਪਲ, ਕੌਂਸਲਰ ਰਵੀ ਕੁਮਾਰ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਰ, ਪਲੀਜ਼ ਸਾਹਮਣੇ।
ਆ ਜਾ, ਪੁੱਛ ਲੈ।
ਚਾਹੂੰਗੀ, ਐਕਚੁਅਲੀ ਅਸੀਂ ਇਹਦਾ ਰੇਟ 10 ਰੁਪਏ ਕਿਲੋ ਰੱਖਿਆ ਆ, ਬਟ ਇਹ ਤੁਸੀਂ ਦੇਖ ਸਕਦੇ ਕਿ ਕਿਲੋ ਨਹੀਂ ਹੈਗੀ, ਜ਼ਿਆਦਾ ਆ। ਸੋ ਅਸੀਂ ਵੈਸੇ ਸਿਰਫ 10 ਰੁਪਏ ਲਵਾਂਗੇ ਹੁਣ ਤੁਹਾਡੇ ਕੋਲੋਂ, ਠੀਕ ਹੈ ਜੀ, ਜ਼ਿਆਦਾ ਨਹੀਂ। ਉਹ ਵੀ ਸੇਲ ਅਸੀਂ ਥੋੜੀ ਜਿਹੀ ਦਿਖਾਉਣੀ ਹੈਗੀ ਆ। ਸਰ, ਮੇਰੇ ਤੋਂ ਟੁੱਟੇ ਨਹੀਂ ਹੈਗੇ। ਹਾਂ, ਪੰਜ।
ਅੱਜ ਅਰਬਨ ਅਸਟੇਟ ਦੇ ਵਿੱਚ ਅਸੀਂ ਆਏ ਹਾਂ। ਸਵੱਛ ਭਾਰਤ ਅਭਿਆਨ ਦੇ ਅਧੀਨ ਇਹ ਜਿਹੜਾ ਕੈਂਪ ਲੱਗਾ ਵਾ, ਮੈਡਮ ਸਾਡੇ ਕਮਿਸ਼ਨਰ ਮੈਡਮ ਅਕਸ਼ਤਾ ਗੁਪਤਾ ਜੀ ਔਰ ਨਾਲ ਸਾਡੇ ਕੌਂਸਲਰ ਸਾਹਿਬਾਨ ਮੱਲੀ ਸਾਹਿਬ ਔਰ ਸਾਰੇ ਇਲਾਕਾ ਜਿਹੜੇ ਨਿਵਾਸੀ ਆ, ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਹੀ ਆਈਆਂ ਵਾ। ਸਾਰਿਆਂ ਨੇ ਬਹੁਤ ਇਹ ਭਰਵੇਂ ਹੁੰਗਾਰੇ ਨਾਲ ਜਿਹੜਾ ਇਹ ਆ ਕੰਪੋਸਟ, ਜਿਹੜਾ ਖਾਦ ਸਾਡੀ ਕਾਰਪੋਰੇਸ਼ਨ ਤੋਂ ਤਿਆਰ ਹੋਈ ਆ, ਉਹ ਲੈਣ ਦੇ ਵਿੱਚ ਇਹਨਾਂ ਨੇ ਇੰਟਰਸਟ ਦਿਖਾਇਆ ਵਾ। ਜਿੱਦਾਂ ਮੈਡਮ ਹੋਣਾਂ ਨੇ ਦੱਸਿਆ ਹੀ ਆ ਵੀ ਇਹ ਸਾਨੂੰ 5-7 ਦਿਨ ਲਗਾਤਾਰ ਰੋਜ਼ ਇਹਨਾਂ ਨੂੰ ਪੈਕਟ ਜਿਹੜੇ ਆ ਬਣਾ ਕੇ ਭੇਜਿਆ ਕਰਾਂਗੇ ਤੇ ਬਾਕੀ ਵੀ ਦੂਏ ਪਾਰਕਾਂ ਦੇ ਵਿੱਚ ਜਿਹੜੇ ਜਿੱਥੇ ਵੀ ਸੈਰ ਕਰਦੇ ਆ, ਸਾਰਿਆਂ ਨੂੰ ਦੇਵਾਂਗੇ। ਔਰ ਇਹਦੇ ਨਾਲ ਇਹ ਆ ਵੀ ਇਹਨਾਂ ਨੇ ਕੁਛ ਇੱਥੇ ਦੀਆਂ ਡਿਮਾਂਡਾਂ ਵੀ ਦੱਸੀਆਂ ਵਾ, ਸ਼ਿਕਾਇਤਾਂ ਦੱਸੀਆਂ ਵਾ, ਉਹ ਅਸੀਂ ਸਾਰੀਆਂ ਜਲਦੀ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਮਿਸ਼ਨਰ ਮੈਡਮ ਦਾ ਵੀ, ਇੱਥੇ ਦੇ ਇਲਾਕਾ ਨਿਵਾਸੀਆਂ ਦਾ ਵੀ। ਇਦਾਂ ਹੀ ਸਾਨੂੰ ਇਹਨਾਂ ਦਾ ਪੂਰਾ ਸਾਥ ਮਿਲਦਾ ਰਹੇ। Thank you.
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਸਾਰੇ ਮੇਅਰ ਸਾਹਿਬ, ਕਾਉਂਸਲਰ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਅਰਬਨ ਐਸਟੇਟ ਵਿੱਚ ਆਏ ਨੇ ਤੇ ਇੱਥੇ ਆਪਾਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੰਪੋਸਟ ਦੀ ਤਿਆਰੀ ਕੀਤੀ ਜਾਂਦੀ ਹੈ, ਉਹਦੇ ਡਿਸਟ੍ਰੀਬਿਊਸ਼ਨ ਤੇ ਸੇਲ ਕੀਤੀ ਹੈ। ਤੇ ਇਹਦੇ ਵਿੱਚ ਆਪਾਂ 1 ਕਿਲੋ ਦਾ 10 ਰੁਪੀਸ ਦੇ ਹਿਸਾਬ ਨਾਲ ਸੇਲ ਕੀਤੀ ਹੈ। ਤੇ ਜਿੱਦਾਂ ਦਾ ਰਿਸਪੌਂਸ ਇੱਥੇ ਮਿਲਿਆ ਸਾਨੂੰ, ਤੇ ਸਾਨੂੰ ਲੱਗਦਾ ਹੈ ਰੋਜ਼ ਆਪਾਂ ਇੱਥੇ 40-50 ਪੈਕੇਟ ਸਾਨੂੰ ਇੱਥੇ ਲੈ ਕੇ ਆਣੇ ਪੈਣੇ ਆ, ਤਾਂ ਵੀ ਲੋਕਾਂ ਨੂੰ ਕਮ ਪਊਗਾ। ਤੇ ਇੱਥੇ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲਿਆ ਹੈ।